ਸਰ ਆਪਣਾ ਨਾਮ ਦੱਸ ਕੇ ਜਿਹੜਾ ਰੋਜ਼ ਦਾ ਸੁਣੀ ਦਾ ਯਾਰ ਕੀ ਮੇਰਾ ਨਾਮ ਕਵਲਜੀਤ ਸਿੰਘ ਸੋਹਤਾ ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ ਅੱਜ ਦਾ ਮਾਰਚ 12.5% ਕੋਟੇ ਨੂੰ ਲਾਗੂ ਕਰਾਉਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵਕ-ਵਕ ਵਿਧਾਨ ਸਭਾ 'ਚ ਅਸੀਂ ਮੰਗ ਪੱਤਰਾਂ ਰਾਹੀਂ ਚਗਾਉਣ ਦੀ ਕੋਸ਼ਿਸ਼ 'ਚ ਲੱਗੇ ਆ ਅੱਜ ਤਕਰੀਬਨ 30 ਵਿਧਾਨ ਸਭਾ ਦੇ ਵਿੱਚ ਅਸੀਂ ਮੰਗ ਪੱਤਰ ਦੇ ਚੁੱਕੇ ਆ ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅਜੇ ਕੰਬ ਕਰਨ ਦੀ ਈਂਦ ਤੇ ਸੁੱਤੇ ਪਏ ਆ ਉਹਨਾਂ ਨੂੰ ਗਰੀਬ ਲੋਕਾਂ ਦੇ ਕੋਈ ਵੀ ਸਮੱਸਿਆ ਦੇ ਹੱਲ ਕਰਨ ਬਾਰੇ ਕੋਈ ਜਾਣਕਾਰੀ ਨਹੀਂ ਆ ਕੀ ਕਰ ਰਹੇ ਸਾਬੇ ਜੀ ਤੇ ਇਹ ਕੋਰਟ ਦੇ ਆਰਡਰ ਤੋਂ ਬਾਅਦ ਵੀ ਨਹੀਂ ਸੁਲਵਾਈ ਕੀਤੀ ਜਾ ਰਹੀ ਹੈ ਪੰਜਾਬ ਦੀ ਸਰਕਾਰ ਚਾਹੁੰਦੀ ਨਹੀਂ ਆ ਵੀ 65 ਲੱਖ ਲੱਖ ਦੀ ਆਬਾਦੀ ਵਾਲੇ ਲੋਕਾਂ ਨੂੰ ਪੜੇ ਲਿਖੇ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਮਿਲ ਸਕਣ ਸਰਕਾਰੀ ਨੌਕਰੀਆਂ ਮਿਲਣ ਦੇ ਨਾਲ ਪਰਿਵਾਰਾਂ ਚੋਂ ਗਰੀਬੀ ਬੇਰੋਜ਼ਗਾਰੀ ਅਨਪੜਤਾ ਖਤਮ ਹੁੰਦੀ ਆ ਇਹ ਸਰਕਾਰਾਂ ਚਾਹੁੰਦੀਆਂ ਨਹੀਂ ਆ ਕਿ ਇਹ ਤਿੰਨੇ ਚੀਜ਼ਾਂ ਦਾ ਹੱਲ ਹੋ ਸਕੇ ਜੇ ਹੱਲ ਹੋ ਗਿਆ ਤੇ ਇਹਨਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ ਤੇ ਇਹਨਾਂ ਕੋ ਰਾਜ ਖੋਸ ਜਾਣਾ ਕਿਹੜਾ ਰੋਜ਼ ਪ੍ਰਦਰਸ਼ਨ ਹੈ ਕਿਦੋਂ ਤੱਕ ਚੱਲੇਗਾ ਇਹ ਰੋਜ਼ ਪ੍ਰਦਰਸ਼ਨ ਅਦੋਂ ਤੱਕ ਚੱਲੇਗਾ ਜਿੰਨਾ ਤੱਕ 12.5% ਕੋਟੇ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ ਅਗਲਾ 10 ਤਰੀਕ ਨੂੰ ਫਿਰ ਅਸੀਂ ਪੰਜ ਵਿਧਾਨ ਸਭਾ ਦਾ ਮੰਗ ਪੱਤਰ ਦਵਾਂਗੇ ਕਰਦੇ ਆ ਕਰਦੇ 117 ਵਿਧਾਨ ਸਭਾ ਦਾ ਮੰਗ ਪੱਤਰ ਦੇ ਕੇ ਜੇਕਰ ਸਰਕਾਰ ਫਿਰ ਵੀ ਨਾ ਸਾਡੇ ਕੋਟੇ ਨੂੰ ਲਾਗੂ ਕੀਤਾ ਫਿਰ ਅਸੀਂ ਜ਼ਿਲ੍ਹਾ ਵਾਜੀ ਦਵਾਂਗੇ ਜੇ ਜ਼ਿਲ੍ਹੇ ਦੇ ਵੀ ਨਾ ਜਾ ਕੇ ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਰੋ ਕੀਤਾ ਜਾਊਗਾ ਜੀ ਸਮਝਦੇ ਇੰਨੇ ਦਿਨ ਹੋ ਗਏ ਦੋ ਹੀ ਦਾ ਨਾ ਮਸਲਾ ਹੁੰਦਾ ਸਰਕਾਰ ਚਾਹੁੰਦੀ ਨਹੀਂ ਹੈ ਜੀ 65 ਲੱਖ ਦੀ ਜਬਾਤੀ ਵਾਲਿਆਂ ਦੀ ਕੱਲ ਨੂੰ ਅਨਗੋਲਿਆ ਕਰ ਰਹੀ ਆ ਮੈਂ ਸਰਕਾਰ ਨੂੰ ਕਰਦਾ ਵੀ ਇਹ ਲੋਕ કોને ਜਿਨ੍ਹਾਂ ਨੇ ਤੁਹਾਨੂੰ ਘੰਡਾਰਿਆਂ ਤੇ ਚੁੱਕ ਕੇ ਤੁਹਾਡੇ ਲਈ ਪ੍ਰਚਾਰ ਕੀਤਾ ਔਰ ਤੁਹਾਨੂੰ 92 ਸੀਟਾਂ ਦਿੱਤੀਆਂ ਪਰ ਤੁਸੀਂ ਜਿਨ੍ਹਾਂ ਲੋਕਾਂ ਨੇ 92 ਸੀਟਾਂ ਦਿੱਤੀਆਂ ਉਹਨਾਂ ਨੂੰ ਅਨਗੋਲਿਆਂ ਕਰਨ ਦੀ ਕੋਸ਼ਿਸ਼ ਕਰ ਰਹੇ ਜੋ ਪਰ ਇਹ ਹੁਣ ਜਾਗਰਤ ਹੋ ਚੁੱਕੇ ਆ ਇਹਦਾ ਜਵਾਬ 227 ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਦੇ ਮਾਧਿਅਮ ਰਹੀਂ ਦਿੱਤਾ ਜਾਏਗਾ ਠੀਕ ਹੈ